ਬਹੁਤ ਚਿੰਤਾ ਵਿੱਚ ਰਹਿੰਦੇ, ਫਿਕਰ ਵਿੱਚ ਰਹਿੰਦੇ ਆ। ਸਾਨੂੰ ਕਈ ਵਾਰੀ ਇਹ ਹੁੰਦਾ ਕਿ ਜਦੋਂ ਕੋਈ ਕੰਮ ਨਾ ਮਿਲੇ, ਖਾਸ ਕਰ ਨੌਜਵਾਨਾਂ ਨੂੰ, ਜਿਹੜੇ ਨਵੇਂ ਨੇ ਨਿਕਲੇ ਹੋਏ ਘਰਾਂ ਤੋਂ, ਜਿਹੜੇ ਨਵੇਂ ਨਿਕਲੇ ਹੋਏ ਘਰਾਂ ਤੋਂ, ਉਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਕੋਈ ਲੈ ਜਾਵੇ। ਉਹਨਾਂ ਪਹਿਲਾਂ ਆਪਣੇ ਮਨ ਦੇ ਵਿੱਚ ਰੇਟ ਤੈਅ ਕੀਤਾ ਹੁੰਦਾ ਹੈ, ਜਿਹਨੂੰ ਆਪਾਂ ਸੈਲਰੀ ਕਹਿ ਦਿੰਦੇ ਹਾਂ ਕਿ 8-10 ਹਜ਼ਾਰ ਰੁਪਈਆ ਮਿਲੇ ਤੇ ਮੈਨੂੰ ਕੋਈ ਲੈ ਜਾਵੇ ਜਿੱਥੇ ਮਰਜ਼ੀ। ਮੈਂ ਦੁਕਾਨ ਦੇ ਅੱਗੇ ਖੜ੍ਹਾ ਹੋ ਜਾਵਾਂਗਾ, ਮੈਂ ਮਾਲ 'ਚ ਲੱਗ ਸਕਦਾ, ਮੈਂ ਡਿਲੀਵਰੀ ਕਰ ਸਕਦਾ, ਮੈਂ ਕਈ ਤਰ੍ਹਾਂ ਦੇ ਕੰਮ, ਇਹੋ ਜਿਹੇ ਛੋਟੇ ਕੰਮ ਜਿਹੜੇ, ਚਲੋ ਛੋਟੇ ਨਹੀਂ ਕਹਿ ਸਕਦੇ, ਇਹੋ ਜਿਹੇ ਕੰਮ ਸੋਚ ਕੇ ਜਿਹੜਾ ਉਹ ਘਰ ਬੈਠੇ ਰਹਿਣਾ। ਜਦੋਂ ਕਿਸੇ ਨੂੰ ਪੁੱਛਣਾ, ਉਹ ਕਹਿੰਦਾ ਮੈਨੂੰ ਜੀ ਕੰਮ ਨਹੀਂ ਮਿਲਦਾ। ਜੇ ਅਸੀਂ ਪੁੱਛਣਾ ਕਿ ਕੋਈ ਗੁਣ ਹੋਵੇ, ਕੋਈ ਕਲਾ ਹੋਵੇ ਹੱਥ ਦੇ ਵਿੱਚ, ਨਹੀਂ ਮੈਨੂੰ ਬਸ 8-10 ਹਜ਼ਾਰ ਦੇ ਵਿੱਚ ਕੋਈ ਲੈ ਜਾਵੇ, ਬਸ ਠੀਕ ਹੈ। ਤੇ ਉਹਦੇ ਉੱਤੇ ਹੀ ਕਈ ਪੁਰਾਣੇ ਵੀ ਇਹੋ ਜਿਹੇ ਨੇ, ਉਨੇ ਕੁ ਪੈਸਿਆਂ ਦੇ ਉੱਪਰ ਦੁਕਾਨ ਤੇ ਲੱਗ ਗਏ ਕਿਸੇ ਦੇ ਨਾਲ ਹੈਲਪਰ, ਤੇ ਦੁਕਾਨ ਤੇ ਸਾਰੀ ਉਮਰ ਕੱਢ ਦਿੱਤੀ, ਬਜ਼ੁਰਗ ਹੋ ਗਏ। ਫਿਰ ਆਪਾਂ ਵੇਖਦੇ ਕਿ ਧੀਆਂ ਪੁੱਤਰ ਸਾਡੀ ਸੇਵਾ ਨਹੀਂ ਕਰਦੇ। ਇਹ ਗਲਤ ਫੈਸਲੇ ਲਏ ਹੁੰਦੇ ਨੇ ਆਪਾਂ। ਮੈਂ ਦੇਖ ਰਿਹਾ ਸੀ ਇੱਕ ਵਾਰ ਇੱਕ ਵੀਰ, ਹਿਮਾਚਲ ਦੀ ਗੱਲ ਹੈ, ਪੈਸੇ ਕਮਾਉਣ ਦੀ ਗੱਲ, ਜੇ ਪੈਸਾ ਹੀ ਕਮਾਉਣਾ ਹੋਵੇ, ਉਹ ਜਿਵੇਂ ਰੱਸੀ ਤੇ ਝੂਲਦੇ ਕਈ ਤਰ੍ਹਾਂ ਦੇ ਕਰਤੱਵ ਕਰਦੇ, ਉਹਦੇ ਕੋਲ ਫੋਨ ਸੀ। ਉਹ ਦੋ ਤਿੰਨ ਵੀਡੀਓ ਬਣਾਵੇ ਤੇ ਜਾ ਕੇ ਉਹ ਮਨੁੱਖ ਨੂੰ ਕਹੇ ਕਿ ਭਾਈ ਮੇਰੇ ਕੋਲ ਤੇਰੀਆਂ ਵੀਡੀਓ ਨੇ, ਕਿਉਂਕਿ ਉਹ ਪਿੱਛੇ ਤੋਂ ਉੱਧਰੋਂ ਬਣਦੀ ਹੈ, ਜਿਹੜਾ ਰੱਸੀ ਤੋਂ ਜਾਣਾ ਉਹ ਅਗਲੇ ਪਾਸੇ ਬੈਠਾ ਹੈ। ਇੱਧਰੋਂ ਤੇ ਆਪਾਂ ਬਣਾ ਲੈਂਦੇ, ਹੁਣ ਉੱਧਰੋਂ ਨਹੀਂ ਸੀ ਬਣਾਉਂਦਾ ਕੋਈ, ਉਹ ਉੱਧਰਲੇ ਪਾਸੇ ਬੈਠਾ, ਉਹ ਸਿਰਫ ਵੀਡੀਓ ਬਣਾਉਂਦਾ ਹੈ। ਉਹ ਕਹਿੰਦਾ ਜੇ ਤੁਹਾਨੂੰ ਇਹ ਵੀਡੀਓ ਚਾਹੀਦੀ ਤੇ ਮੈਨੂੰ 20 ਰੁਪਈਏ ਦੇ ਦਿਓ, ਮੈਂ 20-30 ਰੁਪਈਏ ਲੈਣੇ ਨੇ ਵੀਡੀਓ। ਉਹ ਵੀਡੀਓ ਸੋਹਣੀਆਂ ਲੱਗਦੀਆਂ ਸਾਰਿਆਂ ਨੂੰ, ਸਾਰੇ ਕਹਿੰਦੇ ਸਾਨੂੰ ਸੈਂਡ ਕਰ ਦਿਓ। ਤੇ ਮੈਂ ਦੇਖਦਾ ਸੀ ਦਿਹਾੜੀ ਦੇ ਵਿੱਚ 200-300 ਮਨੁੱਖ ਜਿਹੜਾ ਹੈ ਘੱਟੋ ਘੱਟ, ਉਹ ਕੋਈ ਰੱਸੀ ਤੇ ਝੂਲਦਾ ਹੈ, ਕੋਈ ਕਿਸੇ ਤਰੀਕੇ ਨਾਲ ਇੰਜੋਏ ਕਰਦਾ, ਕੋਈ ਕਿਸੇ ਨਾਲ, ਉਹ ਛੋਟੀਆਂ ਛੋਟੀਆਂ ਵੀਡੀਓ ਕਲਿੱਪ ਬਣਾ ਕੇ ਉਹਨਾਂ ਨੂੰ ਸੈਂਡ ਕਰਦਾ ਹੈ ਤੇ 2-3 ਹਜ਼ਾਰ ਰੁਪਈਆ ਦਿਹਾੜੀ ਦਾ ਜਿਹੜਾ ਉਹ ਵਧੀਆ ਉਹ ਬਣਾਉਂਦਾ ਹੈ ਘੱਟੋ ਘੱਟ। ਤੇ ਜੇ ਹੋਰ ਗੱਲ ਕਰੀਏ, ਇੱਕ ਹੋਰ ਵੀਰ ਵੇਖਿਆ ਮੈਂ ਉੱਧਰ ਹੀ, ਉਹ ਮੈਗੀ ਦੇ ਛੋਟੇ ਛੋਟੇ ਪੈਕਟ ਲੈਂਦਾ, ਉਹ 10 ਕੁ ਰੁਪਏ ਦਾ ਆਉਂਦਾ ਹੈ, ਉਹਨੂੰ ਬਣਾ ਕੇ ਉੱਧਰੋਂ ਥੋੜ੍ਹੀ ਥੋੜ੍ਹੀ ਵਰਖਾ ਹੋ ਰਹੀ, ਉਹ ਬਣਾ ਕੇ ਜਿਹੜਾ ਸਰਵ ਕਰਦਾ ਹੈ ਤੇ ਉਹ 50 ਰੁਪਈਏ ਲੈ ਰਿਹਾ ਹੈ ਇੱਕ ਉਹ ਪੈਕਟ ਨੂੰ ਬਣਾ ਕੇ ਦੇਣ ਦੇ, ਅਜੇ ਕਿ ਸਾਰਾ ਕੁਝ ਉਸ ਪੈਕਟ 'ਚ ਹੀ ਹੁੰਦਾ ਹੈ। ਤੇ ਵੀਰੋ, ਜੇ ਆਪਾਂ ਪੈਸਾ ਕਮਾਉਣਾ ਹੋਵੇ ਤੇ ਪੈਸੇ ਕਮਾ ਅਸੀਂ ਸਕਦੇ ਸੋਚ ਦੇ ਜ਼ਰੀਏ, ਜਿਹਨੂੰ ਆਪਣੇ ਬਿਜ਼ਨਸਮੈਨ ਵੀਰ ਕਹਿੰਦੇ ਨੇ, ਬਿਜ਼ਨਸ ਦੇ ਵਿੱਚ ਸੋਚ ਕਹਿੰਦੇ ਨੇ। ਉਹ ਆਪਣਾ ਏਮ ਆਪਾਂ ਸੈੱਟ ਕਰ ਲਈਏ। ਉਹ ਏਮ ਛੋਟਾ ਨਾ ਹੋਵੇ 8-10 ਹਜ਼ਾਰ ਵਾਲਾ, ਉਹ ਏਮ ਵੱਡਾ ਹੋਵੇ, ਉਸ ਏਮ ਦੀ ਪ੍ਰਾਪਤੀ ਲਈ ਮਿਹਨਤ ਸ਼ੁਰੂ ਕਰ ਦਈਏ। ਉਹ ਬਿਜ਼ਨਸਮੈਨ ਕਹਿੰਦੇ ਨੇ ਕਿ ਜੇ ਆਪਾਂ ਏਮ ਸੈੱਟ ਕਰਕੇ ਉਹਦੇ ਤੇ ਤੁਰ ਪਈਏ, ਚੱਲ ਪਈਏ, ਤੇ ਅਸੀਂ ਉੱਥੇ ਪਹੁੰਚ ਜਾਂਦੇ ਹਾਂ।
ਤੇ ਇਹ ਜ਼ਰੂਰੀ ਹੈ ਬਹੁਤ ਕਿ ਅਸੀਂ ਇਹ ਨਹੀਂ ਘਰ ਤੋਂ ਨਿਕਲਣ ਲੱਗੇ ਸੋਚਣਾ ਕਿ ਅਸੀਂ ਦੁਕਾਨ ਤੇ ਲੱਗ ਜਾਂਗੇ, ਅਸੀਂ ਕਿਸੇ ਮਾਲ ਦੇ ਵਿੱਚ ਲੱਗ ਸਕਦੇ ਹਾਂ, ਅਸੀਂ ਡਿਲੀਵਰੀ ਬੁਆਏ ਬਣ ਕੇ ਸਾਰਾ ਦਿਨ ਬਾਈਕ ਦੇ ਉੱਤੇ ਇੱਧਰ ਉੱਧਰ ਤੇ ਸਾਨੂੰ 10,000 ਰੁਪਈਆ ਜਿਹੜਾ ਬਹੁਤ ਹੈ ਤੇ ਸਾਰੀ ਉਮਰ ਆਪਾਂ ਇਸੇ ਤਰ੍ਹਾਂ ਹੀ ਕੱਢ ਲੈਂਦੇ ਹਾਂ। ਸੋ ਆਪਣੀ ਸੋਚ ਦੇ ਪੱਧਰ ਨੂੰ ਉੱਪਰ ਚੁੱਕਣਾ ਚਾਹੀਦਾ ਹੈ। ਪਹਿਲਾਂ ਤੇ ਇਹ ਚਿੰਤਾ ਕਿ ਮੈਂ ਭੁੱਖਾ ਮਰ ਜਾਵਾਂਗਾ, ਇਹਨੂੰ ਛੱਡਣਾ ਚਾਹੀਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਦੇ, ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ। ਪਹਿਲਾਂ ਚਿੰਤਾ ਲਾਹ ਦਿਓ, ਕਿਉਂਕਿ ਜੇ ਚਿੰਤਾ ਵਿੱਚ ਰਹੋਗੇ ਤੇ ਸਾਹਮਣੇ ਵਾਲਾ ਤੁਹਾਡਾ ਫਾਇਦਾ ਚੁੱਕ ਲੈਂਦਾ ਹੈ। ਜੇ ਤੁਸੀਂ 8,000 ਤੇ ਬੈਠੇ ਹੋ, ਉਹ ਤੁਹਾਨੂੰ 15-20 ਦਿਨ ਲਵਾ ਕੇ ਫਿਰ ਤੁਹਾਨੂੰ ਕਹਿੰਦਾ ਨਹੀਂ ਮੈਂ ਤੇ 6 ਦੇ ਸਕਦਾ। ਤੁਸੀਂ ਕਹਿੰਦੇ ਚਲੋ ਹੁਣ ਆਏ ਤੇ ਹੈ ਹੀ ਆ, ਅਸੀਂ ਇਹਦੇ ਨਾਲ ਡੀਲ ਕਰ ਲੈਂਦੇ। ਉਹ ਕਹਿੰਦੇ ਠੀਕ ਹੈ, 6 ਹੀ ਠੀਕ ਹੈ। ਉਹ 200 ਰੁਪਈਆ ਸਾਰੇ ਦਿਨ ਦਾ ਤੇ ਸਾਰਾ ਦਿਨ ਤੁਸੀਂ ਬੈਠੇ ਰਹਿੰਦੇ ਹੋ। ਫਿਰ ਇਹਦੇ ਵਿੱਚੋਂ ਹੀ ਚਿੰਤਾ ਦੇ ਵਿੱਚੋਂ ਝੋਰੇ ਨਿਕਲਦੇ ਨੇ। ਫਿਰ ਰੱਬ ਦੇ ਪ੍ਰਤੀ ਆਪਾਂ ਕਈ ਵਾਰੀ ਉਲਾਂਭੇ ਸਾਡੇ ਮਨ 'ਚ ਪੈਦਾ ਹੁੰਦੇ ਨੇ, ਨਹੀਂ ਇਹ ਚਿੰਤਾ ਛੱਡ ਕੇ ਘਰੋਂ ਤੁਰੋ ਕਿ ਅਸੀਂ ਭੁੱਖੇ ਮਰ ਜਾਂਗੇ, ਨਹੀਂ ਐਸਾ ਹੋ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਅਣਹੋਣੀ ਨਹੀਂ ਹੁੰਦੀ ਕਦੇ। ਇਹ ਜਗਤ ਵਿੱਚ ਕੋਈ ਐਸੀ ਚੀਜ਼ ਜੋ ਕਿਸੇ ਨਾਲ ਨਹੀਂ ਵਾਪਰੀ ਤੇ ਮੇਰੇ ਨਾਲ ਉਹ ਘਟਨਾ ਹੋਈ ਤੇ ਉਹਦੀ ਚਿੰਤਾ ਕਰਨੀ ਬਣਦੀ ਹੈ। ਪਰ ਜੋ ਸਾਰਿਆਂ ਨਾਲ ਹੀ ਹੋ ਰਿਹਾ, ਵਾਧੇ ਘਾਟੇ ਲਾਭ ਹਾਨੀ ਸਾਰਿਆਂ ਨਾਲ ਚੱਲਦੀ ਹੈ, ਉਹ ਕੋਈ ਚਿੰਤਾ ਕਰਨ ਵਾਲੀ ਬਹੁਤੀ ਵੱਡੀ ਗੱਲ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਆਖਦੇ, ਗੁਰੂ ਨਾਨਕ ਪਾਤਸ਼ਾਹ ਤੇ ਆਖਦੇ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇ ਅੰਤ ਨਾ ਪਿਰੋ। ਜਿਹਦੇ ਜਲ ਵਿੱਚ ਜੀਅ ਪੈਦਾ ਕੀਤੇ ਨੇ, ਉੱਥੇ ਹੱਟੀਆਂ ਨਹੀਂ, ਉੱਥੇ ਦੁਕਾਨਾਂ ਨਹੀਂ ਚੱਲਦੀਆਂ, ਉਹ ਵੀ ਰਿਜ਼ਕ ਦਾ ਪ੍ਰਬੰਧ ਪਰਮਾਤਮਾ ਕਰਦਾ ਹੈ। ਪੱਥਰ ਵਿੱਚ ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਅੱਗੇ ਕਰ ਧਰਿਆ। ਪੱਥਰ ਵਿੱਚ ਬੈਠੇ ਹੋਏ ਕੀੜਿਆਂ ਨੂੰ ਰਿਜ਼ਕ ਜੇ ਉਹ ਦੇ ਸਕਦਾ ਤੇ ਤੈਨੂੰ ਨਹੀਂ ਦੇ ਸਕਦਾ। ਜੇ ਅਸੀਂ ਚਿੰਤਾ ਤੋਂ ਰਹਿਤ ਹੋ ਕੇ ਕੰਮ ਲੱਭਣ ਵਾਸਤੇ ਜਾਂ ਆਪਣੇ ਅੰਦਰ ਗੁਣ ਹੁਨਰ ਭਰਨ ਵਾਸਤੇ ਜਾਵਾਂਗੇ ਤੇ ਅਸੀਂ 100% ਸਫਲ ਹੋ ਕੇ ਘਰ ਆਵਾਂਗੇ। ਜੇ ਅਸੀਂ ਚਿੰਤਾ ਵਿੱਚ ਗਏ ਕਿ ਜੇ ਅੱਜ 100 ਰੁਪਈਆ ਨਾ ਮਿਲਿਆ, 200 ਨਾ ਮਿਲਿਆ ਤੇ ਪਤਾ ਨਹੀਂ ਕੀ ਹੋ ਜਾਣਾ, ਕਿਉਂਕਿ ਬਹੁਤ ਸਾਰੀਆਂ ਅਸਫਲਤਾਵਾਂ ਦੇ ਵਿੱਚੋਂ ਇੱਕ ਸਫਲਤਾ ਜਨਮ ਲੈਂਦੀ ਹੈ। ਜੋ ਵਿਗਿਆਨੀ ਨੇ ਉਹਨਾਂ ਨੇ ਬਹੁਤ ਵਾਰ ਯਤਨ ਕੀਤੇ ਤੇ ਅਖੀਰਲੇ ਯਤਨ ਵਿੱਚ ਲਾਸਟ ਤੇ ਜਾ ਕੇ ਜਦੋਂ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਨਹੀਂ ਹੁਣ ਨਹੀਂ ਹੋ ਸਕਦਾ, ਉਹ ਸਫਲ ਹੋਏ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਚਿੰਤਾ ਤੋਂ ਰਹਿਤ ਹੋ ਕੇ ਜਾਓ। ਜੇ ਕੋਈ ਤੁਹਾਨੂੰ ਥੋੜ੍ਹੀ ਸੈਲਰੀ ਦੱਸਦਾ ਹੈ ਤੇ ਤੁਸੀਂ ਉਹਨੂੰ ਰਿਜੈਕਟ ਕਰੋ ਕਿ ਨਹੀਂ ਅਸੀਂ ਇੰਨੇ ਵਿੱਚ ਨਹੀਂ ਕੰਮ ਕਰ ਸਕਦੇ, ਸਾਡਾ ਇੰਨੇ ਵਿੱਚ ਸੈੱਟ ਨਹੀਂ ਆ ਰਿਹਾ। ਜੇ ਤੁਸੀਂ ਵਾਪਸ ਮੁੜਨ ਨੂੰ ਕਹੋਗੇ, ਹੋ ਸਕਦਾ ਤੁਹਾਡੇ ਲਈ ਹੋਰ ਕੋਈ ਆਫਰ ਜਾਂ ਉਹ ਆਪਣੀ ਜਿਹੜੀ ਕੀਮਤ ਤੈਅ ਕੀਤੀ ਹੋਈ ਉਹਦੇ ਵਿੱਚ ਵਾਧਾ ਕਰੇ। ਐਸਾ ਬਹੁਤ ਵਾਰੀ ਹੁੰਦਾ ਹੈ, ਜਦੋਂ ਅਸੀਂ ਰਿਜੈਕਟ ਕਰ ਦਿੰਦੇ ਹਾਂ ਤੇ ਉਸ ਚੀਜ਼ ਦੀ ਕੀਮਤ ਜਿਹੜੀ ਹੋਰ ਵੱਧ ਜਾਂਦੀ, ਜਿਹੜਾ ਸਾਡੇ ਵਿੱਚ ਹੁਨਰ ਹੈ, ਜਿਹੜਾ ਸਾਡੇ ਵਿੱਚ ਗੁਣ ਹੈ। ਸਭ ਤੋਂ ਵਧੀਆ ਗੱਲ, ਜੇ ਅਸੀਂ ਪੜ੍ਹਦੇ ਹਾਂ, ਜੇ ਅਸੀਂ ਸਟੱਡੀ ਕਰ ਰਹੇ ਹਾਂ ਤੇ ਅਸੀਂ ਵਿਹਲੇ ਤੇ ਫ੍ਰੀ ਨਹੀਂ ਰਹਿਣਾ। ਅਸੀਂ ਇਸ ਸਮੇਂ ਦੇ ਵਿੱਚ ਕੋਈ ਗੁਣ ਸਿੱਖੀਏ ਨਾਲ ਨਾਲ।
2 ਵਜੇ, 3 ਵਜੇ ਜੇ ਸਕੂਲ ਤੋਂ ਆ ਜਾਂਦੇ ਆ, ਕਾਲਜ ਤੋਂ, ਅਸੀਂ ਆਪਣੇ ਹੱਥ ਦੇ ਵਿੱਚ ਕੋਈ ਹੁਨਰ, ਕੋਈ ਗੁਣ ਜਿਹੜਾ ਉਹ ਪੈਦਾ ਕਰੀਏ, ਜਿਸ ਦੇ ਨਾਲ ਅਸੀਂ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਸੁੱਖ ਦੀ ਹੰਢਾ ਸਕਦੇ ਹਾਂ। ਸੋ ਵੀਰੋ, ਕਦੀ ਵੀ ਜਿਹੜਾ ਚਿੰਤਾ, ਝੋਰੇ, ਉਲਾਂਭੇ ਵਾਲਾ ਮਨ ਜਿਹੜਾ ਉਹ ਆਪਣਾ ਨਹੀਂ ਬਣਾਉਣਾ। ਇਸ ਤਰ੍ਹਾਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਹੋ ਸਕਦਾ। ਸੋ Sikh jiwan jach ਵੱਲੋਂ ਤੁਹਾਡੇ ਉੱਜਲ ਭਵਿੱਖ ਦੀ ਕਾਮਨਾ ਕਰਦੇ ਹਾਂ। ਬਿਜ਼ਨਸਮੈਨ ਬਣੋ, ਚੰਗੀਆਂ ਪੜ੍ਹਾਈਆਂ ਦੇ ਨਾਲ ਨਾਲ ਚੰਗੇ ਗੁਣ ਹੱਥ ਦੇ ਵਿੱਚ ਲਿਆਓ, ਉੱਚਿਆਂ ਅਹੁਦਿਆਂ ਤੇ ਬਿਰਾਜਮਾਨ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।